ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ। ਦੇਖੋ ਜੀ, ਆਪਣੇ ਜੌਂ ਤਕਰੀਬਨ ਵਧੀਆ ਹੋ ਗਏ। ਬਸ ਕੱਲ੍ਹ ਦਾ ਦਿਨ ਰੱਖਣੇ ਨੇ ਇਹ, ਪਰਸੋਂ ਨੂੰ ਵਧਾਏ ਹੋਣੇ, ਕਿਉਂਕਿ ਪਰਸੋਂ ਨੂੰ ਹੈਗਾ ਦੁਸਹਿਰਾ। ਅੱਜ ਦਾ ਦਿਨ ਹੈ ਚਿਰਾਗ ਲਾਉਣਾ ਬਰੋਟੇ ਤੇ, ਕੱਲ੍ਹ ਨੂੰ ਅਸੀਂ ਨਹੀਂ ਲਾਉਂਦੇ ਜੀ, ਮੈਂ ਪਰਸੋਂ ਨੂੰ ਵਧਾਉਣਾ ਹੈ। ਉਹ ਤਾਂ ਇੱਕ ਦਿਨ ਪਹਿਲਾਂ ਅਸੀਂ ਚਿਰਾਗ ਲਾਉਣਾ ਬੰਦ ਕਰ ਦਿੰਦੇ ਜੀ ਬਰੋਟੇ ਤੇ। ਅੱਜ ਦਾ ਦਿਨ ਮੈਂ ਚਿਰਾਗ ਲਗਾਉਂਗੀ ਤੇ ਕੱਲ੍ਹ ਨੂੰ ਨਹੀਂ ਲਗਾਉਣਾ, ਪਰਸੋਂ ਨੂੰ ਤਾਂ ਵਧਾਈ ਦੇਣੇ ਆ। ਵਧੀਆ ਹੋ ਗਏ ਦੇਖੋ ਜੌਂ ਆਪਣੇ, ਬਹੁਤ ਸੋਹਣੇ ਹੋਏ ਹੋਏ ਨੇ, ਲੰਬੇ ਹੋ ਗਏ, ਇਸ ਲਈ ਸਿਰ ਖਿੰਡੇ ਜਿਹੇ ਹੋ ਗਏ ਲੰਬੇ ਹੋਣ ਕਰਕੇ। ਬਹੁਤ ਵਧੀਆ ਹੋ ਗਏ। ਸ਼ਾਮ ਦਾ ਟਾਈਮ ਹੋਇਆ ਵਾ ਜੀ, ਸ਼ਾਮ ਦੇ 6 ਵੱਜ ਗਏ। ਦਿਨ ਛਿਪਣੇ ਤੇ ਆਇਆ ਹੋਇਆ ਜੀ। ਦੇਖੋ 6 ਵੱਜ ਗਏ। ਗੁਰਦੁਆਰਾ ਸਾਹਿਬ ਆਲੇ ਦੁਆਲੇ ਲੱਗ ਗਏ ਜੀ। ਦੇਖੋ ਪਾਠੀਆਂ ਦੀ ਆਵਾਜ਼ ਆਉਂਦੀ ਹੈ ਬਹੁਤ ਸੋਹਣੀ ਗੁਰਬਾਣੀ ਦੀ। ਇਸ ਮੌਕੇ ਤੇ ਜੀ ਲੱਗਦਾ ਗਾ ਜਦੋਂ ਆਲੇ ਦੁਆਲੇ ਗੁਰਬਾਣੀ ਦੇ ਸ਼ਬਦ ਕੰਨਾਂ ਦੇ ਵਿੱਚ ਪੈਂਦੇ ਨੇ। ਬਾਕੀ ਜੀ ਮੈਂ ਦੁੱਧ ਨੂੰ ਉਬਾਲੀ ਦੇਣੀ ਧਰੀ ਹੋਈ ਹੈ। ਦੇਖੋ, ਆਪਾਂ ਨੇ ਗੁਰਦੁਆਰਾ ਸਾਹਿਬ ਲਈ ਦੁੱਧ ਪਾ ਲਿਆ, ਹੁਣ ਆਪਾਂ ਜਾਵਾਂਗੇ ਲੰਗਰ ਛਕਣ ਉੱਥੇ। ਚਲੋ ਜਿੰਨਾ ਕੁ ਵੀ ਆਪਣੇ ਦੁੱਧ ਸਰਦਾ ਆਪਾਂ ਉਨਾ ਕੁ ਦੇ ਦਾਂਗੇ, ਕਿਉਂਕਿ ਗੁਰਦੁਆਰਾ ਸਾਹਿਬ 'ਚ ਖੀਰ, ਕਸਟਰਡ, ਮਤਲਬ ਕੁਛ ਵੀ ਬਣਦਾ ਹੁੰਦਾ ਰਾਤ ਨੂੰ, ਦੁੱਧ ਦੀ ਬਹੁਤ ਜ਼ਰੂਰਤ ਹੈ ਜੀ। ਦੇਖੋ ਜਦੋਂ ਸੰਗਤਾਂ ਹੁੰਦੀਆਂ ਫਿਰ ਤਾਂ ਵੈਸੇ ਆਪਾਂ ਨੂੰ ਇਹ ਪਤਾ ਚਾਹ ਪਾਣੀ ਬਣਦਾ ਰਹਿੰਦਾ ਪਾਠੀਆਂ ਨੂੰ ਵੀ ਅਤੇ ਸੰਗਤ ਨੂੰ ਵੀ। ਬਾਕੀ ਦੁੱਧ ਨੂੰ ਆਪਾਂ ਉਬਾਲੀ ਦੇ ਦਈਏ। ਬਾਕੀ ਪ੍ਰਸ਼ਾਦਾ ਅੱਜ ਗੁਰਦੁਆਰਾ ਸਾਹਿਬ ਵਿੱਚ ਛਕਣਾ ਜੀ, ਕਿਉਂਕਿ ਸਿੰਘਾਂ ਸ਼ਹੀਦਾਂ ਦਾ ਪਾਠ ਚੱਲਦਾ। ਪਹਿਲਾਂ ਸਾਡੇ ਸਿੰਘਾਂ ਸ਼ਹੀਦਾਂ 'ਤੇ ਹੀ ਹੁੰਦਾ ਹੁੰਦਾ ਸੀਗਾ, ਫਿਰ ਜਦੋਂ ਤੇ ਮਤਲਬ ਸ਼ਹੀਦਾਂ 'ਤੇ ਬੰਦ ਕਰਤਾ ਜੀ, ਗੁਰਦੁਆਰਾ ਸਾਹਿਬ ਵਿੱਚ ਹੁੰਦਾ ਪਾਠ। ਸਾਡੇ ਕਈ ਘਰ ਨਾ ਰਲ ਕੇ ਕਰਵਾਉਂਦੇ ਨੇ ਘਰਾਂ ਵਿੱਚੋਂ ਹੀ।
ਹੁਣ ਮੈਂ ਦੁੱਧ ਨੂੰ ਉਬਾਲੀ ਦੇ ਕੇ, ਬਰੋਟੇ 'ਤੇ ਦੀਵਾ ਜਗਾ ਕੇ, ਉਸ ਤੋਂ ਬਾਅਦ ਜੋਤ ਵੀ ਜਗਾਊਂਗੀ। ਫਿਰ ਉਸ ਤੋਂ ਬਾਅਦ ਤਿਆਰ ਹੋ ਕੇ ਅਸੀਂ ਗੁਰਦੁਆਰਾ ਸਾਹਿਬ ਨੂੰ ਜਾਵਾਂਗੇ। ਮਾਂ ਪੁੱਤ ਦੋਨੇ ਜਾਣੇ ਗਏ ਨਹੀਂ ਹੈਗੇ ਅਸੀਂ ਸਵੇਰ ਤੋਂ। ਅਸੀਂ ਕਿਹਾ ਚਲੋ ਅੱਜ ਪਾਠ ਸੀਗਾ ਵੀ ਸ਼ਾਮ ਨੂੰ ਹੀ ਜਾ ਆਵਾਂਗੇ। ਉਬਾਲੀ ਆ ਗਈ, ਹੁਣ ਗੈਸ ਨੂੰ ਕਰ ਦਈਏ ਆਪਾਂ ਬੰਦ। ਇਹਦੇ ਪਰ ਆਪਾਂ ਜਾਲੀ ਦੇ ਦਿੰਦੇ ਹਾਂ। ਸ਼ੱਕਰ ਹੁੰਦੀ ਹੈ ਜੀ, ਮੱਥਾ ਟੇਕਦੇ ਜੀ ਨਾ ਅਸੀਂ। ਚਲੋ ਜੀ, ਮੱਥਾ ਟੇਕ ਲਿਆ, ਹੁਣ ਆਪਾਂ ਚੱਲੀਏ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਹੋ ਗਿਆ ਨੈਕਸਟ ਡੇ। ਹੁਣ ਆਪਾਂ ਕੱਪੜੇ ਧੋ ਲਈਏ ਪਹਿਲਾਂ।
ਆ ਦੇਖੋ ਜੀ, ਪੋਚੇ ਆਪਾਂ ਨੇ ਲਗਾਤੇ, ਕੰਮ ਆਪਣਾ ਨਿਬੇੜਤਾ, ਸਾਰਾ ਸਾਫ ਸੁਥਰਾ ਕਰਤਾ। ਮੰਮੀ ਗਈ ਹੋਈ ਅੱਜ ਵੀ ਗੁਰਦੁਆਰੇ, ਅੱਜ ਦੂਜਾ ਦਿਨ ਹੈ ਜੀ ਅਖੰਡ ਪਾਠ ਸਾਹਿਬ ਜੀ ਦਾ, ਦੂਸਰਾ ਦਿਨ ਆ। ਪੋਚੇ ਲਾ ਕੇ ਸਾਰਾ ਸਾਫ ਸੁਥਰਾ ਕਰਤਾ। ਬਾਕੀ ਲਾਈਟ ਇੰਨਾ ਤੰਗ ਕਰਦੀ ਹੈ ਜੀ, ਜਿਉਂ ਜਿਉਂ ਦੀਵਾਲੀ ਆ ਰਹੀ ਹੈ ਨੇੜੇ। ਦੇਖੋ, ਕੱਪੜੇ ਹੋ ਜਾਂਦੇ ਬਹੁਤ ਦੀਵਾਲੀ ਕਰਕੇ। ਲਾਈਟ ਇੰਨੀ ਜ਼ਿਆਦਾ ਭੱਜਦੀ ਹੈ, ਕੱਪੜਿਆਂ ਦੇ ਵਿੱਚ ਇੰਨੀ ਦਿੱਕਤ ਆਉਂਦੀ ਹੈ, ਸਵੇਰ ਤੋਂ ਲੈ ਕੇ ਸ਼ਾਮ ਹੋ ਜਾਂਦੀ ਹੈ ਕੱਪੜਿਆਂ ਨੂੰ, ਕਿਉਂਕਿ ਇਹ ਮਸ਼ੀਨ ਵੀ ਕੁਛ ਹੌਲੀ ਧੋਂਦੀ ਹੈ, 2-2.5 ਘੰਟੇ ਦਾ ਸਮਾਂ ਲੈ ਲੈਂਦੀ ਇੱਕ ਵਾਰ ਦੇ ਕੱਪੜਿਆਂ ਨੂੰ। ਅਤੇ ਫਿਰ ਮੇਰੇ ਕੱਪੜੇ ਬਹੁਤ ਲੇਟ ਹੋ ਜਾਂਦੇ ਜੀ ਰੋਜ਼ ਧੋਣ 'ਚ। ਲਾਈਟ ਬਹੁਤ ਭੱਜੀ ਜਾਂਦੀ ਆ ਜਾਂਦੀ ਹੈ। ਦੇਖੋ, ਮੈਂ ਸਾਰਾ ਸਾਫ ਸੁਥਰਾ ਕਰਿਆ ਪਿਆ, ਤੁਹਾਨੂੰ ਗਾਹਾਂ ਵੀ ਦਿਖਾਉਂਦੀ ਕਿਚਨ ਦਾ ਵੀ। ਸਾਰੇ ਸਾਫ ਸੁਥਰਾ ਕਰਤਾ। ਹੁਣ ਆਪਾਂ ਨੇ ਪੋਚੇ ਲਾ ਕੇ ਕੰਮ ਨਿਬੇੜਤਾ ਆਪਣਾ। ਬਾਕੀ ਮੈਂ ਨਹਾ ਵੀ ਲਈ ਸੀ, ਪੋਚੇ ਲਾਉਣ ਤੋਂ ਪਹਿਲਾਂ ਹੀ ਨਹਾਈ ਸੀ। ਰੋਟੀ ਪਾਣੀ ਖਾ ਕੇ, ਬਣਾ ਕੇ, ਉਸ ਤੋਂ ਬਾਅਦ ਆਪਣੇ ਪੋਚੇ ਪੁੱਚੇ ਦਾ ਕੰਮ ਕੀਤਾ ਫਿਰ, ਕਿਉਂਕਿ ਰੋਟੀ ਹਾਜ਼ਮ ਆ ਜਾਂਦੀ ਹੈ। ਜੇ ਪੋਚੇ ਲਾਉਣ ਤੋਂ ਪਹਿਲਾਂ ਹੀ ਰੋਟੀ ਖਾ ਲਓ, ਫਿਰ ਖਾਣਾ ਵੀ ਜੀ ਹਾਜ਼ਮ ਨਹੀਂ ਆਉਂਦਾ ਹੈਗਾ। ਬਾਕੀ ਕੁਛ ਕੁ ਕੱਪੜੇ ਤਾਂ ਮੈਂ ਹੱਥ ਨਾਲ ਹੀ ਧੋ ਦਿੰਦੀ ਹੁੰਦੀ, ਜਿਹੜੇ ਬਾਹਰ ਅੰਦਰ ਵਾਲੇ ਹੁੰਦੇ ਆ, ਉਹ ਤਾਂ ਬਾਹਲੇ ਗੰਦੇ ਨਹੀਂ ਹੁੰਦੇ ਹੈਗੇ, ਕਿਉਂਕਿ ਮਸ਼ੀਨ ਵਿੱਚ ਤਾਂ ਫਿਰ ਵੀ ਰੰਗ ਜੀ ਖਰਾਬ ਹੋ ਜਾਂਦਾ ਇੰਨਾ ਧੋਣ 'ਚ, ਕਿਉਂਕਿ ਬਾਹਲੇ ਜ਼ਿਆਦਾ ਖਰਾਬ ਨਹੀਂ ਸੀ ਹੈਗੇ। ਕੁਛ ਮਸ਼ੀਨ ਲਾਈ ਹੋਈ ਆ, ਸਵੇਰ ਦੀ ਲਾਈਟ ਭੱਜੀ ਜਾਂਦੀ ਆ ਜਾਂਦੀ ਆ। ਚਲੋ ਹੁਣ ਫੇਰ ਆ ਗਈ, ਧੋ ਹੋ ਜਾਣ ਤਾਂ ਵਧੀਆ ਹੀ ਆ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਮਿਲਦੇ ਆ ਨੈਕਸਟ ਵੀਡੀਓ ਦੇ ਨਾਲ। ਧੰਨਵਾਦ ਜੀ।